ਪਰ ਜਗ੍ਹਾ ਖੋਲ੍ਹ ਕੇ ਹਟੇ, ਬਰਡ ਦੇਖੋ ਕਿੰਨਾ ਕੰਫਰਟੇਬਲ ਫੀਲ ਕਰਦਾ ਪਿਆ, ਦੌੜਦਾ ਭੱਜਦਾ ਪਿਆ, ਦੇਖੋ ਬੜੇ ਆਰਾਮ ਨਾਲ। ਇਹ ਕੰਮ ਜਿੰਨਾ ਸੌਖਾ ਲੱਗਦਾ ਪਿਆ ਨਾ ਵੀਡੀਓ 'ਚ ਵੀ ਹਾਂ ਵੀ ਆਰਾਮ ਨਾਲ ਤੰਗੜੀ ਫੇਰਦਾ ਪਿਆ, ਉਨਾ ਹੀ ਥਕਾ ਦੇਣ ਵਾਲਾ ਕੰਮ ਆ, ਕਿਉਂਕਿ ਕਾਫੀ ਟਾਈਟ ਹੋ ਗਿਆ ਆ। ਐ ਟੈਂਪਰੇਚਰ ਸ਼ੈੱਡ ਦਾ ਘੱਟ ਹੋਵੇ ਤਾਂ ਫਿਰ ਈਕੋਲਾਈ ਆਉਣ ਦੇ ਚਾਂਸਸ ਕਾਫੀ ਵੱਧ ਜਾਂਦੇ ਆ। ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਆ ਤੁਹਾਡੇ ਸਾਰਿਆਂ ਦਾ? ਸੋ ਅੱਜ ਬਰਡ ਹੋ ਗਿਆ ਆਪਣਾ ਤੇਰਾਂ ਦਿਨ ਦਾ ਤੇ ਮੋਰਟੈਲਿਟੀ ਹੋਈ ਆ ਹਾਲੇ ਤੱਕ ਪੁਆਇੰਟ ਅੱਠ ਛੇ ਪਰਸੈਂਟ ਤੇ ਸਵੇਰ ਦੇ ਸਾਢੇ ਨੌ ਵੱਜ ਚੁੱਕੇ ਆ ਜੀ। ਤੇ ਦੇਖੋ ਗੱਲ ਤੇ ਬਾਤ ਇਦਾਂ ਆ ਭਈ ਧੁੱਪ ਕਾਫੀ ਵਧੀਆ ਨਿਕਲੀ ਪਈ ਆ। ਉਹ ਦੇਖੋ ਸੂਰਜ ਦੇਵਤਾ ਕਿੱਦਾਂ ਤੂਤ ਦੇ ਵਿੱਚੋਂ ਹੀ ਲਸ਼ਕਾਰੇ ਮਾਰਦੇ ਪਏ ਆ। ਇਹ ਆਹ ਦੇਖੋ ਜੀ ਝਾਤੀ। ਤੇ ਚਲੋ ਆਜੋ ਦੇਖਦੇ ਆ ਬਾਹਰ ਦਾ ਟੈਂਪਰੇਚਰ ਕਿੰਨਾ ਫਾਰਮ ਦੇ। ਆ ਕੱਲ ਸਾਲੀ ਬੰਦੇ ਨੇ ਕਰਤੂਤ ਕੀਤੀ ਤਾਂ ਮੀਟਰ ਤੋੜਤਾ ਸਾਡਾ। ਚਲ ਆਪਣਾ ਮੀਟਰ ਹੀ ਦੇਖਣਾ। ਟੈਂਪਰੇਚਰ ਹੈਗਾ ਜੀ ਚੌਦਾਂ ਡਿਗਰੀ। ਤੇ ਚਲੋ ਅੱਜ ਦੀ ਦਿਨ ਦੀ ਸ਼ੁਰੂਆਤ ਕਰਦੇ ਆ ਸਭ ਤੋਂ ਪਹਿਲਾਂ ਪਰਦੇ ਖੋਲ ਕੇ, ਕਿਉਂਕਿ ਧੁੱਪ ਨਿਕਲੀ ਹੋ ਆ ਤਾਂ ਪਰਦੇ ਕਿਉਂ ਬੰਦ ਕਰਨੇ। ਅਸੀਂ ਰਾਤ ਨੂੰ ਬਾਰਾਂ ਕੁ ਵਜੇ ਨਾਲ ਪਰਦੇ ਬੰਦ ਕਰ ਦਈਦੇ ਆ ਤਾਂ ਕਿ ਟੈਂਪਰੇਚਰ ਅੰਦਰ ਬਣਿਆ ਰਹੇ, ਕਿਉਂਕਿ ਸਾਲਾ ਕਾਫੀ ਉਹ ਹੋ ਜਾਂਦਾ ਆ। ਇੱਕ ਦਿਨ ਮੈਂ ਪਰਦੇ ਰਾਤ ਖੁੱਲੇ ਛੱਡਤੇ ਸੀ ਤੇ ਟੈਂਪਰੇਚਰ ਅੱਸੀ ਤੋਂ ਥੱਲੇ ਚਲ ਗਿਆ ਸੀਗਾ ਤੇ ਮੁੜ ਕੇ ਕਾਫੀ ਦਿੱਕਤ ਆਈ। ਇਸ ਕਰਕੇ ਸਾਲਾ ਪਹਿਲਾਂ ਤਾਂ ਪਰਦੇ ਅਸੀਂ ਗਿਆਰਾਂ ਵਜੇ ਤੱਕ ਰਾਤ ਖੁੱਲੇ ਰੱਖੀਦੇ ਆ। ਪਰਦੇ ਅਸੀਂ ਗਿਆਰਾਂ ਕੁ ਵਜੇ ਤੱਕ ਰਾਤ ਖੁੱਲੇ ਰੱਖੀਦੇ, ਗਿਆਰਾਂ ਸਾਢੇ ਗਿਆਰਾਂ। ਬਾਕੀ ਟੈਂਪਰੇਚਰ ਤੇ ਡਿਪੈਂਡ ਕਰਦਾ ਹੈ, ਜਿੱਦਾਂ ਹਲੇ ਬਰਡ ਛੋਟਾ ਆ ਮੁੜ ਕੇ ਅਸੀਂ ਰਾਤ ਗਿਆਰਾਂ ਬਾਰਾਂ ਵਜੇ ਨਾਲ ਬੰਦ ਕਰ ਦਈਦੇ ਆ। ਤਾਂ ਹੁਣ ਖੋਲੇ ਆ, ਚਲੋ ਹੁਣ ਉੱਪਰਲਾ ਪਰਦਾ ਵੀ ਖੋਲਦੇ ਆ ਤਾਂ ਫੇਰ ਅੰਦਰਲੇ ਹਾਲਾਤ ਦੇਖਦੇ ਆ ਮੁਰਗੇ ਦੇ ਭਾਈ ਕੀ ਹਾਲਾਤ ਆ। ਚਲੋ ਹੁਣ ਅੰਦਰ ਚੱਲ ਕੇ ਦੇਖਦੇ ਆ ਕਿ ਚੂਚੇ ਦੇ ਕੀ ਹਾਲਾਤ ਆ। ਕਿਆ ਬਾਤ ਹੈ, ਬਾਹਰ ਚੌਦਾਂ ਡਿਗਰੀ ਟੈਂਪਰੇਚਰ ਆ ਤੇ ਅੰਦਰ ਟੈਂਪਰੇਚਰ ਆ ਜੀ ਆ ਦੇਖੋ ਅਠਾਸੀ ਡਿਗਰੀ, ਇਕਿਆਸੀ ਹਿਊਮਿਡਿਟੀ ਆ। ਚਲੋ ਪਹਿਲਾਂ ਦੂਸਰੀ ਸਾਈਡ ਦੇ ਪਰਦੇ ਵੀ ਖੋਲ ਦਿੰਨੇ ਆ। ਬਰਡ ਦੇਖਣ ਨੂੰ ਕਾਫੀ ਟਾਈਟ ਲੱਗਦਾ ਪਿਆ ਅੱਜ। ਤੇ ਅੱਜ ਇਹਨੂੰ ਇੱਕ ਕੌਲਾ ਜਗ੍ਹਾ ਦਵਾਂਗੇ, ਜਿੱਦਾਂ ਤੁਸੀਂ ਆਹ ਕੌਲੇ ਦੇਖਦੇ ਪਏ, ਇਸ ਕੌਲੇ ਤੋਂ ਉਹ ਕੌਲਾ, ਤਾਂ ਇਹ ਦੋਨਾਂ ਕੌਲਿਆਂ ਵਿੱਚ ਪੰਦਰਾਂ ਫੁੱਟ ਦੀ ਗੈਪ ਆ। ਤੇ ਅੱਜ ਅਸੀਂ ਇਹਨੂੰ ਪੰਦਰਾਂ ਫੁੱਟ ਜਗ੍ਹਾ ਅੱਗੇ ਹੋਰ ਦਵਾਂਗੇ। ਤਾਂ ਬਾਅਦ ਵਿੱਚ ਜਿਹੜਾ ਆਹ ਫਾਰਮ ਆ ਇਹਦੀ ਅਸੀਂ ਗੁਡਾਈ ਕਰਾਂਗੇ ਤਾਂ ਜੋ ਬਰਡ ਕੰਫਰਟੇਬਲ ਫੀਲ ਕਰ ਸਕੇ।
ਲਓ ਜੀ, ਜਗ੍ਹਾ ਅਸੀਂ ਖੋਲ ਦਿੱਤੀ ਆ, ਤੁਸੀਂ ਦੇਖ ਸਕਦੇ ਆ। ਹਜੇ ਫੀਡਰਾਂ 'ਚ ਫੀਡ ਨਹੀਂ ਪਾਈ, ਪਰ ਜਗ੍ਹਾ ਖੋਲ ਕੇ ਹਟੇ। ਬਰਡ ਦੇਖੋ ਕਿੰਨਾ ਕੰਫਰਟੇਬਲ ਫੀਲ ਕਰਦਾ ਪਿਆ, ਦੌੜਦਾ ਭੱਜਦਾ ਪਿਆ ਦੇਖੋ ਬੜੇ ਆਰਾਮ ਨਾਲ। ਤੇ ਹੁਣ ਅਸੀਂ ਆਹ ਜਿਹੜਾ ਫਾਰਮ ਬਾਕੀ ਦਾ, ਇਹਦੀ ਗੋਡੀ ਕਰਾਂਗੇ ਅੱਜ। ਹੈਗਾ ਤਾਂ ਸੁੱਕਾ ਹੀ ਆ, ਦੇਖੋ ਆਹ ਦੇਖੋ ਪੂਰਾ ਇਹ ਆਹ ਦੇਖੋ ਸੁੱਕਾ ਆ, ਪਰ ਜੇ ਅਸੀਂ ਰੈਗੂਲਰ ਇਹਦੀ ਗੋਡੀ ਕਰਦੇ ਰਵਾਂਗੇ ਤੇ ਸ਼ੈੱਡ ਹੋਰ ਵੀ ਵਧੀਆ ਡਰਾਈ ਰਹੂਗਾ ਤੇ ਬਰਡ ਨੂੰ ਕੋਈ ਦਿੱਕਤ ਨਹੀਂ ਆਊਗੀ ਬਾਅਦ ਵਿੱਚ। ਚਲੋ ਆਜੋ ਹੁਣ ਫਾਰਮ ਦੀ ਗੋਡੀ ਕਰਦੇ ਆਂ। ਇਹ ਕੰਮ ਜਿੰਨਾ ਸੌਖਾ ਲੱਗਦਾ ਪਿਆ ਨਾ ਵੀਡੀਓ 'ਚ ਵੀ ਹਾਂ ਵੀ ਆਰਾਮ ਨਾਲ ਤੰਗੜੀ ਫੇਰਦਾ ਪਿਆ, ਉਨਾ ਹੀ ਥਕਾ ਦੇਣ ਵਾਲਾ ਕੰਮ ਆ, ਕਿਉਂਕਿ ਕਾਫੀ ਟਾਈਟ ਹੋ ਗਿਆ ਆ ਮੋਇਸਚਰ ਬਣਨ ਨਾਲ, ਤੇ ਉਹਦੇ ਕਰਕੇ ਗੋਡੀ ਕਰਨ 'ਚ ਕਾਫੀ ਦਿੱਕਤ ਆਉਂਦੀ ਪਈ ਆ। ਲਓ ਜੀ, ਗੋਡੀ ਤਾਂ ਹੋ ਗਈ ਆਪਣੀ ਫਾਰਮ ਦੀ। ਹੁਣ ਸ਼ੈੱਡ ਚੈੱਕ ਕਰੋ ਕਿੰਨਾ ਡਰਾਈ ਆ, ਦੇਖੋ। ਤੇ ਹੁਣ ਕੋਈ ਪਰਤ ਨਹੀਂ ਹੈ, ਜਿੱਦਾਂ ਪਹਿਲਾਂ ਪਪੜੀਆਂ ਦਿਸਦੀਆਂ ਸੀ। ਆ ਦੇਖੋ ਪੂਰਾ ਚੰਗੀ ਤਰ੍ਹਾਂ ਦੱਬ ਕੇ ਗੁੱਡਿਆ ਆ। ਪਿਛਲੇ ਕਈ ਦਿਨਾਂ ਤੋਂ ਟਾਈਮ ਨਹੀਂ ਲੱਗਦਾ ਪਿਆ ਸੀ ਸਾਡਾ, ਉਹਦੇ ਕਰਕੇ ਅੱਜ ਸਵੇਰੇ ਆ ਕੇ ਪਹਿਲਾਂ ਤਾਂ ਯਾਰਾਂ ਨੇ ਜਗ੍ਹਾ ਖੋਲੀ ਆ ਤੇ ਫਿਰ ਉਸ ਤੋਂ ਬਾਅਦ ਗੋਡੀ ਕੀਤੀ ਆ। ਗੋਡੀ ਕਰਨੀ ਜ਼ਰੂਰੀ ਵੀ ਬਹੁਤ ਹੋ ਗਈ ਸੀ, ਕਿਉਂਕਿ ਇਕੋਲਾਈ ਦੇ ਚਾਂਸ ਬਣਨ ਲੱਗ ਪਏ ਸੀ ਬਰਡ 'ਚ। ਬਰਡ ਵਿੱਚ ਵਿੱਚ ਇਕੱਠਾ ਹੋ ਕੇ ਬੈਠਣ ਲੱਗ ਪਈ ਆ। ਦੇਖੋ ਜਿੱਦਾਂ ਹੁਣ ਆਹੀ ਆ, ਇਹ ਜੁਆਇੰਟ ਇਕੋਲਾਈ ਇਹਦੇ ਅੰਦਰ। ਆਹ ਦੇਖੋ ਆਹ ਬਰਡ ਆ ਵਿੱਚ ਸ਼ੈੱਡ, ਆਹ ਦੇਖੋ ਇੱਕ ਆ ਵੀ ਆ। ਸ਼ੈੱਡ ਗਿੱਲਾ ਰਹਿਣ ਨਾਲ ਕਈ ਤਰ੍ਹਾਂ ਦੀਆਂ ਬਿਮਾਰੀਆਂ ਲੱਗ ਪੈਂਦੀਆਂ ਆ। ਤਾਂ ਅਸੀਂ ਜਿੱਦਾਂ ਉਧਰਲੇ ਫਾਰਮ 'ਚ ਬਿਜ਼ੀ ਸੀਗੇ, ਇਸ ਕਰਕੇ ਸਾਡਾ ਇੱਧਰ ਟਾਈਮ ਨਹੀਂ ਲੱਗਾ। ਤੇ ਇਕੱਲੇ ਬੰਦੇ ਦਾ ਕਿਤੇ ਨਾ ਕਿਤੇ ਤੁਹਾਨੂੰ ਪਤਾ ਚੱਕਰ ਪੈ ਹੀ ਜਾਂਦਾ ਆ, ਕੋਈ ਛੱਤੀ ਥਾਂ ਤੇ ਜਾਣਾ ਪੈਂਦਾ, ਤੇ ਉਹਦੇ ਕਰਕੇ ਅੱਜ ਟਾਈਮ ਲੱਗਾ। ਤੇ ਅੱਜ ਯਾਰਾਂ ਨੇ ਤਸੱਲੀ ਨਾਲ ਗੋਡੀ ਕੀਤੀ ਆ ਫਾਰਮ ਦੀ। ਤੇ ਮੁੜ ਕੇ ਹੁਣ ਜਾਨਵਰ ਦੇਖੋ ਜਗ੍ਹਾ ਜੁਗਾ ਖੋਲਣ ਕਰਕੇ ਜਾਨਵਰ ਦੇਖੋ ਕਿੰਨਾ ਕੰਫਰਟੇਬਲ ਆਰਾਮ ਨਾਲ ਖਾਣ ਪੀਣ ਡਿਆ ਆ। ਹੁਣ ਬਾਹਰ ਧੁੱਪ ਆ, ਉਹਦੇ ਕਰਕੇ ਆ ਦੇਖੋ ਇੱਧਰਲੀ ਸਾਈਡ ਤੋਂ ਵੀ ਤਾਂ ਇੱਧਰਲੀ ਸਾਈਡ ਤੋਂ ਇੰਨੇ ਇੰਨੇ ਪਰਦੇ ਖੋਲੇ ਹੋਆ, ਤਾਂ ਧੂੰਆਂ ਦੇਖੋ ਭੱਠੀ ਹੱਲੇ ਵੀ ਚੱਲਦੀ ਪਈ ਆ। ਤੇ ਟੈਂਪਰੇਚਰ ਇਸ ਵੇਲੇ ਹੈਗਾ ਜੀ ਫਾਰਮ ਦਾ ਬਿਆਸੀ ਡਿਗਰੀ ਤੇ ਸਤਵੰਜਾ ਹਿਊਮਿਡਿਟੀ ਆ। ਜੇ ਤੁਸੀਂ ਏਦਾਂ ਹੀ ਪਰਦੇ ਖੋਲ ਦੋਗੇ ਤਾਂ ਵੀ ਕੋਈ ਦਿੱਕਤ ਨਹੀਂ ਆ। ਕਈ ਵਾਰ ਜਾਨਵਰ ਇਕੱਠਾ ਹੋ ਕੇ ਇੱਕ ਹੀ ਥਾਂ ਤੇ ਬਹਿ ਕੇ ਤਾਂ ਉੱਥੇ ਹੀ ਮੂੰਹ ਮਾਰਨ ਲੱਗ ਪੈਂਦਾ ਆ, ਜੇ ਟੈਂਪਰੇਚਰ ਸ਼ੈੱਡ ਦਾ ਘੱਟ ਹੋਵੇ ਤਾਂ ਫਿਰ ਇਕੋਲਾਈ ਆਉਣ ਦੇ ਚਾਂਸਸ ਕਾਫੀ ਵੱਧ ਜਾਂਦੇ ਆ। ਤਾਂ ਇਦਾਂ ਦੀਆਂ ਛੋਟੀ ਛੋਟੀਆਂ ਗੱਲਾਂ ਧਿਆਨ ਰੱਖੋ।
ਤੇ ਹੁਣ ਅਸੀਂ ਫੀਡ ਪਾਵਾਂਗੇ, ਕਿਉਂਕਿ ਆਹ ਦੇਖੋ ਫੀਡਰ ਖਾਲੀ ਹੋ ਗਏ ਆ। ਤੇ ਉਸ ਤੋਂ ਬਾਅਦ ਡਰਿੰਕਰ ਧੋਵਾਂਗੇ। ਤਾਂ ਅੱਜ ਦੀ ਕਰਦੇ ਕਰਾਂਦੇ ਭਾਈ ਅੱਜ ਦਾ ਕੰਮ ਖਤਮ ਕਰਾਂਗੇ। ਸੋ ਅੱਜ ਲਈ ਧੰਨਵਾਦ, ਮਿਲਦੇ ਆ ਕੱਲ ਦੇ ਬਲੌਗ 'ਚ। ਜੇ ਚੰਗਾ ਲੱਗਾ ਬਲੌਗ ਤਾਂ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਰੱਬ ਰਾਖਾ।